ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਕਰੀਨ ਉੱਤੇ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ 7 ਸਾਲਾਂ ਦੀ ਬੱਚੀ ਆਪਣੇ ਪਿਤਾ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੀ ਯਾਤਰਾ ਸਾਈਕਲ ਦੇ ਉੱਤੇ ਕਰ ਰਹੀ ਹੈ। ਵੀਰ ਹੋਣਾ ਦਾ ਇਹ ਪਲਾਨ ਸੀ ਕਿ ਇਹ ਸ਼੍ਰੀ ਦਰਬਾਰ ਸਾਹਿਬ ਦੀ ਯਾਤਰਾ ਸਾਈਕਲ ਦੇ ਉੱਤੇ ਕਰਨਗੇ, ਪਰ ਇਹਨਾਂ ਦੀ ਖੁਸ਼ੀ ਉਦੋਂ ਬਹੁਤ ਜ਼ਿਆਦਾ ਦੁੱਗਣੀ ਹੋ ਗਈ ਜਦੋਂ ਇਹਨਾਂ ਦੀ ਬੇਟੀ ਨੇ ਇਹਨਾਂ ਨੂੰ ਇਹ ਗੱਲ ਆਖੀ ਕਿ ਪਾਪਾ, ਇਸ ਯਾਤਰਾ ਦੇ ਵਿੱਚ ਮੈਂ ਆਪ ਜੀ ਦਾ ਹਿੱਸਾ ਬਣੂੰਗੀ। ਸੋ ਇੱਦਾਂ ਦੀਆਂ ਨੇਕ ਰੂਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਇੱਦਾਂ ਦੀਆਂ ਨੇਕ ਰੂਹਾਂ ਜੋ ਸਾਡੀ ਸਿੱਖੀ ਦੇ ਲਈ, ਜੋ ਸਾਡੇ ਲਈ ਬਹੁਤ ਮਹਾਨ ਨੇ। ਸੋ ਸਾਡਾ ਇਹਨਾਂ ਦੇ ਮੂਹਰੇ ਸਿਰ ਝੁਕਦਾ ਕਿ ਇਹ ਲੋਕ ਸਾਡੇ ਨਾਲੋਂ ਵੀ ਜ਼ਿਆਦਾ ਸਿੱਖੀ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ ਅਤੇ ਬੱਚੀ ਨੇ ਕਿੰਨੇ ਪਿਆਰ ਦੇ ਨਾਲ ਇਸ ਚੀਜ਼ ਨੂੰ ਸਮਝਿਆ ਕਿ ਮੇਰੇ ਪਿਤਾ ਦੇ ਨਾਲ ਜਾਣਾ ਬਹੁਤ ਜ਼ਿਆਦਾ ਅਹਿਮ ਜ਼ਰੂਰੀ ਹੈ। ਸੋ ਇੱਦਾਂ ਦੇ ਹੀ ਜੇ ਹਰ ਇੱਕ ਬੱਚੇ ਦੀ ਸੋਚ ਹੋਵੇ, ਜੇ ਅਸੀਂ ਫੇਸਬੁੱਕ, ਇੰਸਟਾਗ੍ਰਾਮ ਤੋਂ ਦੂਰ ਹੋਈਏ ਜਾਂ ਇੱਦਾਂ ਦੀ ਸੋਚ ਹੋਵੇ, ਤਾਂ ਅਸੀਂ ਕੀ ਤੋਂ ਕੀ ਬਣ ਸਕਦੇ ਹਾਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਣੇ ਨਾਲ ਵੀਰ ਨੇ ਇਹ, ਸੋ ਇਹ ਯਾਤਰਾ ਕਰ ਰਹੇ ਨੇ ਲਾਲੜੂ ਤੋਂ ਸ਼੍ਰੀ ਦਰਬਾਰ ਸਾਹਿਬ ਤੇ ਨਾਲ ਇਹਨਾਂ ਦੀ ਛੋਟੀ ਜਿਹੀ ਬੇਟੀ ਨੇ।
ਇਹ 7 ਸਾਲ ਦੀ ਹੈ ਜੀ।
ਤੇ ਵੀਰ ਹੋਣਾ ਨਾਲ ਗੱਲਬਾਤ ਕਰਾਂਗੇ ਆਪਾਂ ਕੁਛ ਕੁ। ਸੋ ਵੀਰ, ਪਹਿਲਾ ਸਵਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੇ ਦਿਲ ਦੇ ਵਿੱਚ ਇਹ ਖਿਆਲ ਕਿਵੇਂ ਆਇਆ ਕਿ ਤੁਸੀਂ ਆਪਣੀ ਬੇਟੀ ਨੂੰ ਨਾਲ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਓ, ਤੇ ਤੁਸੀਂ, ਮੈਂ ਦੇਖਿਆ ਜਿਵੇਂ ਤੁਸੀਂ ਸਾਈਕਲ ਤੇ ਜਾ ਰਹੇ ਹੋ।
ਸਾਈਕਲ 'ਤੇ, ਹਾਂਜੀ।
ਹਾਂਜੀ, ਤੇ ਮਤਲਬ ਇਹ ਪਲਾਨ ਤੁਹਾਡੇ ਮਾਈਂਡ ਦੇ ਵਿੱਚ ਕਦੋਂ ਆਇਆ, ਜਾਂ ਤੁਸੀਂ ਇਹ ਚੀਜ਼ ਦੇ ਵਿੱਚ ਸ਼ੁਰੂ ਤੋਂ ਹੀ ਵੀ ਕੁਝ ਪਲਾਨ ਕੀਤਾ ਸੀ ਵੀ ਆਪਣੇ ਬੱਚਿਆਂ ਨੂੰ ਇਸ ਚੀਜ਼ ਰੱਖਣਾ?
ਤੇ ਹਾਂਜੀ, ਬਾਈ ਪਲਾਨ ਤਾਂ ਮੇਰਾ ਜੀ ਪਹਿਲਾਂ ਇੱਕ ਸਾਲ ਪਹਿਲਾਂ ਤੋਂ ਹੀ ਮੈਂ ਸਾਈਕਲ ਲੈ ਕੇ ਦਰਬਾਰ ਸਾਹਿਬ ਜਾਣਾ ਜੀ, ਆਪਣੇ ਜਿਹੜੇ ਆਪਣੇ ਤਖਤ ਸਾਹਿਬ ਹੈ ਜੀ ਪੰਜ ਪੰਜ। ਤੇ ਅਸੀਂ ਸੋਚਿਆ ਵੀ ਪਹਿਲਾਂ ਚਲੋ ਅਸੀਂ ਅੰਮ੍ਰਿਤਸਰ ਜਾ ਕੇ ਆਈਏ, ਹਰਿਮੰਦਰ ਸਾਹਿਬ ਜੀ ਦਰਸ਼ਨ ਕਰਕੇ ਆਈਏ। ਫਿਰ ਮੈਂ ਸੋਚਿਆ, ਪਹਿਲਾਂ ਮੈਂ ਇਕੱਲਾ ਜਾ ਰਿਹਾ ਸੀ, ਫਿਰ ਮੇਰੀ ਬੇਟੀ ਕਹਿਣ ਲੱਗੀ ਕਿ ਮੈਂ ਵੀ ਪਾਪਾ ਜੀ ਆਪ ਨਾਲ ਚੱਲੂਗੀ, ਮੇਰੇ ਵਾਸਤੇ ਵੀ ਸਾਈਕਲ ਲੈ ਕੇ ਆਓ। ਫਿਰ ਮੈਂ ਇਹਦੇ ਲਈ ਸਾਈਕਲ ਲੈ ਕੇ ਆਇਆ ਜੀ ਉਹ ਵਾਲੀ। ਹੁਣੇ ਇੱਕ ਮਹੀਨਾ ਪਹਿਲਾਂ ਸਾਈਕਲ ਲਈ, ਫਿਰ ਮੈਂ ਇਹਨਾਂ ਨੂੰ ਟ੍ਰੇਨ ਕੀਤਾ ਜੀ। ਫਿਰ ਇਹ ਮੇਰੇ ਨਾਲ ਹੁਣ ਜੀ ਜਾ ਰਹੀ ਹੈ ਦਰਸ਼ਨ ਕਰਨ। ਤੇ ਮੇਰਾ ਮੈਸੇਜ ਬਾਈ ਇਹੀ ਹੈ ਸਾਰੇ, ਠੀਕ ਹੈ, ਜਿਤਨੇ ਵੀ ਆਪਣੇ ਪੰਜਾਬੀ ਭਰਾ ਨੇ, ਵੀ ਸਾਡੇ ਜਿਹੜੇ ਬੱਚੇ ਅੱਜ ਕੱਲ੍ਹ ਦੇ ਬਾਈ ਉਹ ਮਤਲਬ ਪਿੱਛੇ ਹਟਦੇ ਜਾ ਰਹੇ ਆ ਜੀ ਸਿੱਖੀ ਤੋਂ। ਤੇ ਸਾਡਾ ਇਹੀ ਹੈ ਕਿ ਅਸੀਂ ਸਿੱਖੀ ਨਾਲ ਜੁੜੀਏ ਜੀ। ਬੇਸ਼ੱਕ ਵੀ ਅਸੀਂ ਸਰਦਾਰ ਨਹੀਂ ਹੈਗੇ, ਪਰ ਮੈਂ ਪੱਗ ਬੰਨ੍ਹਣਾ ਸਾਥ ਆਲੇ ਟਾਈਮ 'ਚ ਸਟਾਰਟ ਕਰਦੇ ਹਾਂ ਜੀ। ਤੇ ਮੇਰੀ ਬੇਟੀ ਬਾਈ ਤੇ ਕਿਹਦੇ ਨਾਲ ਹੀ ਹੈ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਆਪ ਆਪਣੀ ਮਰਜ਼ੀ ਜਾ ਰਹੇ ਹੋ ਨਾ? ਠੀਕ ਹੈ ਜੀ।
ਤੇ ਬਈ ਜਿਵੇਂ ਤੁਸੀਂ ਕਿਹਾ ਵਾ ਵੀ ਯਾਰ ਆਪਾਂ ਨੂੰ ਆਪਣੇ ਬੱਚਿਆਂ ਦੇ ਲਈ ਇੱਕ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ ਆ ਕਿ ਅਸੀਂ ਆਪਣੇ ਜੋ ਸਾਡੇ, ਹਾਂਜੀ, ਜੋ ਸਾਡੇ ਗੁਰੂ ਧਾਮ ਨੇ, ਤੇ ਜੋ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅੱਜ ਦੇ ਬੱਚੇ ਨੇ ਜੋ ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ ਜ਼ਿਆਦਾ ਬਿਜ਼ੀ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ ਸਾਡੇ ਲਈ ਕਿਤੇ ਨਾ ਕਿਤੇ ਹਾਨੀਕਾਰਕ ਆ?
ਹਾਂਜੀ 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 ਹਾਂਜੀ, ਬੱਚਿਆਂ ਨੂੰ ਜੋੜੀਏ ਗੁਰੂ ਦਾ ਧਰਮਾਂ ਨਾਲ ਜੀ। ਫੇਸਬੁੱਕ ਤੇ, ਹਾਂਜੀ ਹਾਂਜੀ ਹਾਂਜੀ, ਹਾਨੀਕਾਰਕ ਹੈ ਜੀ, ਬਹੁਤ ਬਹੁਤ ਹਾਨੀਕਾਰਕ ਹੈ ਜੀ। ਆਉਣੇ ਵਾਲਾ ਪੰਜਾਬ ਦੇ ਟਾਈਮ ਤੇ ਜੀ ਬਹੁਤ ਮਾੜਾ ਹੋਣੇ ਵਾਲਾ ਜੇ ਅਗਰ ਅਸੀਂ ਹੁਣ ਨਹੀਂ ਸੰਭਲੇ ਹਾਂ ਜੀ, ਤਾਂ ਜੀ ਪੰਜਾਬ ਦੀ ਜਿਹੜੀ ਆਪਣਾ ਬੱਚੇ ਆ ਜੀ ਬਹੁਤ ਜ਼ਿਆਦਾ ਮਤਲਬ ਪਿੱਛੇ ਹਟਦੇ ਜਾ ਰਹੇ ਆ ਜੀ।
ਬਈ ਤੁਹਾਡੇ ਹਿਸਾਬ ਨਾਲ ਤੁਹਾਨੂੰ ਲੱਗਦਾ ਕਿ ਹਰ ਇੱਕ ਮਾਂ-ਬਾਪ ਨੂੰ ਇੱਕ ਰਿਸਪੌਂਸਿਬਿਲਟੀ ਸਮਝ ਕੇ ਆਪਣੇ ਬੱਚਿਆਂ ਨੂੰ, ਹਾਂਜੀ, ਤੇ ਆਪਣੇ ਬੱਚਿਆਂ ਨੂੰ ਜਿਵੇਂ ਤੁਸੀਂ ਗੁਰੂ ਧਾਮਾਂ ਦੇ ਦਰਸ਼ਨ ਦੇ ਲਈ ਸਾਈਕਲ ਤੇ ਲੈ ਕੇ ਜਾ ਰਹੇ ਹੋ, ਤੇ ਇਦਾਂ ਹੀ ਉਹਨਾਂ ਨੂੰ ਵੀ ਕੋਈ ਉਪਰਾਲਾ ਕਰਨਾ ਚਾਹੀਦਾ, ਬੇਸ਼ੱਕ ਕਿਸੇ ਵੀ ਤਰ੍ਹਾਂ ਉਹ ਜਾ ਸਕਦੇ ਨੇ, ਨੋ ਡਾਊਟ ਵੀ ਆਪਾਂ।
ਹਾਂਜੀ ਹਾਂਜੀ, ਬੱਚਿਆਂ ਵੱਲ ਧਿਆਨ ਦਿਓ ਜੀ। ਹਾਂਜੀ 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 ਹਾਂਜੀ, ਹਾਂ, ਗੱਡੀ 'ਚ ਜਾਓ ਜੀ, ਟ੍ਰੇਨ 'ਤੇ ਜਾਓ ਜੀ, ਪਰ ਤੁਸੀਂ ਉਹਨਾਂ ਨੂੰ ਲੈ ਕੇ ਜਾਓ ਜੀ।
ਹਾਂਜੀ ਹਾਂਜੀ,
ਆਪਣੇ ਜਿਹੜੇ ਪੰਜਾਬ ਦੇ ਵਿੱਚ ਗੁਰੂ ਧਰਮ ਹੈ ਜੀ, ਆਪਣਾ ਪਟਨਾ ਸਾਹਿਬ ਵੀ ਹੋ ਗਿਆ ਜੀ, ਉੱਧਰ ਵੀ ਆਪਣਾ ਬਾਹਰਲੀ ਸਟੇਟਾਂ ਦੇ ਵਿੱਚ ਹਜ਼ੂਰ ਸਾਹਿਬ ਹੈ ਤਖਤ ਸ੍ਰੀ, ਠੀਕ ਹੈ ਜੀ, ਉੱਥੇ ਜੇ ਤੁਸੀਂ ਜਾ ਕੇ ਆਓ ਆਪਣੇ ਬੱਚਿਆਂ ਦੇ ਨਾਲ, ਤੁਹਾਨੂੰ ਬਹੁਤ ਅੱਛਾ ਲੱਗੇਗਾ। ਤੇ ਅਸੀਂ ਹੁਣ ਜਾ ਰਹੇ ਹਾਂ ਜੀ, ਸਾਨੂੰ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਠੀਕ ਹੈ ਜੀ, ਸਾਨੂੰ ਇਤਨਾ ਪਿਆਰ ਦੇਣ ਵਾਸਤੇ।
ਚਲੋ ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।